ਸਰ, ਅਤੁਲ ਚਾਵਲਾ, Ek Din Desh Ke Naam' ਟੀਮ ਹੈ ਸਾਡੀ। ਅਸੀਂ ਪਿਛਲੇ ਦੋ ਸਾਲ ਤੋਂ NGO ਚਲਾ ਰਹੇ ਹਾਂ ਫॉर ਐਕਸ ਸਰਵਿਸਮੈਨ ਲਈ, ਬਟ ਹੁਣ ਅਸੀਂ ਸੀਪੀ ਸਾਹਿਬ ਨੇ ਸਾਡੀ ਡਿਊਟੀ ਲਗਾਈ ਹੈ, ਜੋ Mask, Senatizer, ਕਲੀਨਲੀਨੈਸ ਦਾ ਸਮਾਨ ਜੋ ਆਪਾਂ ਸਟਾਫ ਨੂੰ ਪ੍ਰੋਵਾਈਡ ਕਰ ਰਹੇ ਹਾਂ ਜਗ੍ਹਾ ਜਗ੍ਹਾ ਜਾ ਕੇ। ਸੱਤ ਹਜ਼ਾਰ ਬੰਦੇ ਦੇ ਕਰੀਬ ਸਾਡਾ ਲੰਗਰ ਬਣ ਰਿਹਾ ਡੇਲੀ। ਉਹ ਸਾਰਾ ਲੰਗਰ ਡਿਸਟ੍ਰੀਬਿਊਸ਼ਨ ਆਲ ਓਵਰ Ludhiana ਹੋ ਰਹੀ ਹੈ, ਜਿੰਨੇ ਸਲਮ ਏਰੀਆ ਦਾ, ਜਿੰਨਾ ਸਭ ਕੁਝ ਹੈ। ਤੇ ਸਾਡੀ ਬਸ ਇਹੀ ਗੁਜ਼ਾਰਿਸ਼ ਹੈ ਦੇਸ਼ ਵਾਸੀਆਂ ਨੂੰ ਕਿ ਆਪਣੇ ਘਰਾਂ ਦੇ ਵਿੱਚ ਰਹਿਣ, ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਕੇ ਰੱਖਣ ਤੇ ਇਹ ਸਭ ਉਪਰਾਲਾ ਉਪਰਾਲਾ ਜਿਹੜਾ ਹੈਗਾ।
ਔਰ ਤੁਹਾਨੂੰ ਕੰਟੈਕਟ ਕਰਨਾ ਹੋਵੇ ਤਾਂ ਤੁਹਾਡਾ ਕੀ ਨੰਬਰ ਕੀ ਹੈ?
ਸਰ, ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਅੱਠ ਸੱਤ ਜ਼ੀਰੋ ਪੰਜ। ਸਾਡਾ ਤੁਸੀਂ ਆਨਲਾਈਨ ਕੰਟੈਕਟ ਕਰ ਸਕਦੇ ਹੋ। ਗੂਗਲ ਤੇ ਤੁਸੀਂ ਸਰਚ ਕਰੋ Ek Din Desh Ke Naam', ਉੱਥੋਂ ਸਾਰਾ ਕੰਟੈਕਟ ਕਰਕੇ ਜਿੱਥੇ ਵੀ ਕੋਈ ਲੋੜਵੰਦ ਹੈ ਸਾਨੂੰ ਦੱਸੋ, ਅਸੀਂ ਉੱਥੇ ਖ- ਪੱਕਿਆ ਹੋਇਆ ਖਾਣਾ ਪਹੁੰ- ਪਹੁੰਚਦਾ ਕਰਾਂਗੇ, ਭਾਵੇਂ ਪੰਜਾਹ ਬੰਦੇ, ਸੌ ਬੰਦੇ, ਹਜ਼ਾਰ ਬੰਦਾ, ਜੋ ਵੀ ਹੈ। ਵੀ ਆਰ ਟਰਾਈਂਗ ਕਿ ਹਰ ਜਗ੍ਹਾ ਤੇ ਅ, ਹਰ ਕੋਈ ਬੰਦਾ ਰਾਤ ਨੂੰ ਭੁੱਖਾ ਨਾ ਸੋਏ।
ਅਸੀਂ ਸਵਰਨਕਾਰ ਸੰਘ Ludhiana ਰਜਿਸਟਰਡ ਬੋਡੀ ਵੱਲੋਂ, ਮੈਂ ਪ੍ਰਿੰਸ ਬੱਬਰ ਸਰਾਫਾ ਬਾਜ਼ਾਰ ਦਾ ਪ੍ਰਧਾਨ ਹੋਣ ਦੇ ਨਾਤੇ ਤੇ ਮੇਰੇ ਨਾਲ ਮੇਰੀ ਸਮੁੱਚੀ ਟੀਮ ਜਿਹੜੀ, ਲਗਭਗ ਅਸੀਂ ਜਦ ਦਾ ਕਰਫਿਊ ਚੱਲਦਾ ਆ ਰਿਹਾ ਉਦੋਂ ਤੋਂ ਲੈ ਕੇ ਹੁਣ ਤੱਕਣ ਘੱਟ ਤੋਂ ਘੱਟ ਨਹੀਂ ਚਾਰ ਸੌ ਤੋਂ ਪੰਜ ਸੌ ਪਰਿਵਾਰਾਂ ਨੂੰ, ਜਿਹੜੇ ਲੋੜਵੰਦ ਪਰਿਵਾਰ ਸੀ, ਜਿਨ੍ਹਾਂ ਨੂੰ ਬਹੁਤ ਜ਼ਰੂਰਤ ਸੀ ਰਾਸ਼ਨ ਦੀ, ਜਿਹੜੇ ਰੋਜ਼ਮੱਰਾ ਦੀਆਂ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ। ਉਸ ਤੋਂ ਬਾਅਦ ਬਾਅਦ ਡੇਲੀ ਦੇ ਰੂਟੀਨ ਦੇ ਹਿਸਾਬ ਨਾਲ ਅਸੀਂ ਘੱਟ ਤੋਂ ਘੱਟ ਨਹੀਂ ਹਜ਼ਾਰ ਤੋਂ ਬਾਰਾਂ ਸੌ ਬੰਦੇ ਦਾ ਲੰਗਰ ਬਣਾ ਕੇ, ਤਿਆਰ ਕਰਕੇ, ਉਹਨੂੰ ਪੈਕਿੰਗ ਕਰਕੇ ਸੋਹਣੇ ਤਰੀਕੇ ਨਾਲ ਸਾਰੇ ਗਰੀਬ ਜ਼ਰੂਰਤਮੰਦ ਬੰਦਿਆਂ ਦੇ ਵਿੱਚ ਵਰ- ਵਰਤਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜੇ ਚੌਵੀ ਘੰਟੇ ਸਾਡੀ ਪੰਜਾਬ ਪੁਲਿਸ, ਮੈਂ ਉਹਨਾਂ ਨੂੰ ਸਲੂਟ ਕਰਦਾ ਪੰਜਾਬ ਪੁਲਿਸ ਨੂੰ, ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਲੁਧਿਆਣੇ ਦੇ ਜਿੰਨੇ ਏਸੀਪੀ ਸਾਹਿਬ ਹੈ, ਏਡੀਸੀਪੀ ਸਾਹਿਬ, ਜਿੰਨੇ ਐਸਐਚਓ ਸਾਹਿਬ, ਸਾਰਿਆਂ ਨੂੰ ਇੱਕ ਬਹੁਤ ਹੀ ਡੈਡੀਕੇਟ ਤਰੀਕੇ ਦੇ ਨਾਲ ਇਹ ਲੁਧਿਆਣੇ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਹੈ।
Ludhiana ਤੋਂ ਬਲਵਿੰਦਰ ਸਿੰਘ, S M Z News.